ਮੈਂ ਹਰ ਦੀਵਾਨ 'ਚ ਇਹੀ ਗੱਲ ਕਹਿੰਦਾ ਹੁੰਦਾ ਹੈ, ਜਿੰਨੇ ਬਾਬੇ ਮਹਾਂਪੁਰਖ ਇੱਥੇ ਹੁੰਦੇ ਨੇ ਨਾ ਆਪਣੀਆਂ ਆਪਣੀਆਂ ਸੰਗਤਾਂ ਲੈ ਕੇ, ਇੱਥੇ ਇੱਕ ਹੀ ਕੰਮ ਕਰਿਆ ਕਰੋ, ਆਪਣੀਆਂ ਡਫਲੀਆਂ ਨਹੀਂ ਵਜਾਣੀਆਂ, ਬਾਬਾ ਜੀ ਦਾ ਪ੍ਰਚਾਰ ਕਰੋ। ਸਤਨਾਮ। ਅਸੀਂ ਆਪਣੇ ਨਾਲ ਨਹੀਂ ਜੋੜਨਾ, ਸਾਡੇ ਨਾਲ ਜੋੜੋ। ਉਹ ਬਾਬਾ ਜੀ ਦਾ ਪ੍ਰਚਾਰ ਕਰੋ, ਬਾਬਾ ਜੀ ਦੇ ਪ੍ਰਚਾਰ ਨੂੰ ਅੱਗੇ ਲੈ ਕੇ ਜਾਓ, ਬਾਬਾ ਜੀ ਦੇ ਬਾਰੇ ਦੱਸੋ। ਕਿਸੇ ਗੁਰੂ ਘਰ ਵੀ ਜਾਣਾ ਹੈ, ਉੱਥੇ ਲੁਕੋ ਨਾ ਰੱਖਿਆ ਕਰੋ। ਤੁਹਾਨੂੰ ਪੁੱਛਣਗੇ ਕਿਹੜੀ ਸੰਪਰਦਾ ਦੇ ਹੋ, ਸਿੱਧਾ ਕਿਹਾ ਕਰੋ ਅਸੀਂ ਡੇਰਾ ਸਾਹਿਬ ਬਾਬਾ ਵਡਭਾਗ ਸਿੰਘ ਨੂੰ ਮੰਨਦੇ ਹਾਂ। ਸਿੱਧਾ ਕਿਹਾ ਕਰੋ ਨਾ, ਲੁਕੋ ਕਿਉਂ ਰੱਖਦੇ ਆਪਾਂ? ਡਰ ਹੈ ਸਾਨੂੰ ਮਤਲਬ, ਕਿਉਂਕਿ ਤੁਹਾਨੂੰ ਜਵਾਬ ਦੇਣਾ ਔਖਾ ਹੋ ਜਾਂਦਾ। ਫਿਰ ਪੜ੍ਹੋ ਨਾ ਉਹਨਾਂ ਦੀ ਹਿਸਟਰੀ, ਪੜ੍ਹ ਕੇ ਜਵਾਬ ਵੀ ਦਿਓ। ਫਿਰ ਇਹ ਸਾਡੇ ਮੁਰਸ਼ਿਦ ਵਿੱਚ ਕੋਈ ਕਮੀ ਨਹੀਂ, ਸਾਡੇ ਮੁਰਸ਼ਿਦ ਪਿਆਰ ਵਾਲੇ ਮਹਾਂਪੁਰਖ ਨੇ, ਉਹਨਾਂ ਨੇ ਕੋਈ ਭੂਤ ਨਹੀਂ, ਗੋਲੀਆਂ ਨਹੀਂ ਖਿਡਾਈਆਂ। ਉਹਨਾਂ ਕੋਲ ਤੇ ਕੋਈ ਦੁਖੀਆ ਵੀ ਆ ਜਾਂਦਾ ਸੀ ਨਾ, ਜਿਹਨੂੰ ਕੋਈ ਦੁੱਖ ਹੁੰਦਾ ਸੀ, ਬਾਬਾ ਜੀ ਤੇ ਉਹਨਾਂ ਦੀ ਅੱਗੇ ਅਰਦਾਸ ਅਕਾਲ ਪੁਰਖ ਅੱਗੇ ਕਰਦੇ ਸੀਗੇ, ਬਾਬਾ ਜੀ ਉਹਨਾਂ ਦਾ ਭਲਾ ਦੁੱਖ ਏਦਾਂ ਅਰਦਾਸ ਕਰਕੇ ਭਲਾ ਕਰਨਾ ਕਿ ਉਹਨਾਂ ਨੇ ਸਿਰ ਕਮਵਾਏ ਨੇ ਕਿਸੇ ਦੇ। ਆਖੋ ਸਤਨਾਮ। ਸਿਰ ਨਹੀਂ ਕਮਵਾਏ ਉਹਨਾਂ ਨੇ ਕਿਸੇ ਦੇ। ਯਾਦ ਰੱਖ ਲਿਓ, ਇਤਿਹਾਸ ਪੜ੍ਹ ਲਿਓ ਬਾਬਾ ਜੀ, ਡੂੰਘਾਈ 'ਚ ਜਾਇਓ ਉਹਨਾਂ ਦੇ। ਕਿਰਪਾ ਹੁੰਦੀ ਹੈ ਮਾਲਕ ਦੀ, ਰਹਿਮਤ ਹੁੰਦੀ ਹੈ ਹਰ ਇੱਕ ਸੇਵਾਦਾਰ ਤੇ। ਪਰ ਪਿਆਰੋ, ਵਿੱਚ ਕਈ ਗੜਬੜਾਂ ਕਰਨ ਵਾਲੇ ਸਾਰਿਆਂ ਨੂੰ ਬਦਨਾਮ ਕਰਦੇ, ਸਾਰਿਆਂ ਨੂੰ। ਪਰ ਪਿਆਰਿਓ ਨਹੀਂ, ਬਾਬਾ ਜੀ ਇੱਕ ਅੰਮ੍ਰਿਤਧਾਰੀ ਯੋਧੇ ਹੋਏ ਨੇ, ਬਲਕਾਰੀ ਸੂਰਮੇ ਨੇ, ਉਹਨਾਂ ਨੇ ਨਾਮ ਜਪਿਆ, ਸਿਮਰਨ ਕੀਤਾ, ਬੰਦਗੀ ਕੀਤੀ, ਭਗਤੀ ਕੀਤੀ ਹੈ, ਨਾਮ ਨਾਲ ਜੋੜਿਆ ਸਾਨੂੰ। ਸੋ ਆਓ ਸੁਖਦੇਵ ਭਾਜੀ ਆਪ ਜੀ ਨੂੰ ਥੋੜੀ ਦੇਰ ਵਾਸਤੇ ਆਪਣੇ ਪ੍ਰਵਚਨ ਰਾਹੀਂ ਨਿਹਾਲ ਕਰਨਗੇ। ਅਰਦਾਸ ਵਿੱਚ ਜੁੜਨਾ ਸਾਰਿਆਂ ਨੇ, ਫੇਰ ਜਾਣਾ ਸਾਰਿਆਂ ਨੇ। ਆਓ ਚੜ੍ਹਦੀ ਕਲਾ ਟਾਈਮ ਟੀਵੀ ਤੋਂ ਸਰਦਾਰ ਸੁਖਦੇਵ ਸਿੰਘ ਜੀ ਡਾਇਰੈਕਟਰ ਸਾਹਿਬ ਆਪ ਜੀ ਨੂੰ, ਸਾਰੀਆਂ ਸੰਗਤਾਂ ਨੂੰ ਉਹਨਾਂ ਦੇ ਬਚਨ ਸੁਣਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਭਾਗਾਂ ਵਾਲੇ ਆ, ਬਹੁਤ ਭਾਗਾਂ ਵਾਲੀਆਂ ਪਿਆਰੀਆਂ ਸੰਗਤਾਂ, ਜਿਹੜੀਆਂ ਬਾਬਾ ਜੀ ਦੇ ਇਸ ਪਵਿੱਤਰ ਸਥਾਨ ਤੇ, ਤਪ ਸਥਾਨ ਤੇ, ਜਿੱਥੇ ਬਾਬਾ ਜੀ ਨੇ ਬੈਠ ਕੇ ਭਜਨ ਬੰਦਗੀ ਕੀਤੀ ਹੈ, ਸਾਨੂੰ ਸਾਰੀਆਂ ਸੰਗਤਾਂ ਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਹੈ। ਅਸੀਂ ਬਹੁਤ ਚਰਨਾਂ ਵਿੱਚ ਨਮਸਕਾਰ ਕੇ ਬਾਬਾ ਜੀ ਦੇ ਨਮਸਕਾਰ ਕਰਕੇ ਉਹਨਾਂ ਦਾ ਕੋਟ ਕੋਟ ਧੰਨਵਾਦ ਕਰਦੇ ਹਾਂ ਕਿ ਬਾਬਾ ਜੀ ਨੇ ਸਾਨੂੰ ਗੁਰਸਿੱਖੀ ਜੀਵਨ ਬਖਸ਼ਿਸ਼ ਕੀਤਾ ਹੈ। ਲੋਕੀ ਕਹਿੰਦੇ ਵਡਭਾਗ ਸਿੰਘ ਕਿੱਥੇ ਰਹਿੰਦਾ? ਲੋਕਾਂ ਦੇ ਮਨਾਂ ਵਿੱਚ ਹੈ, ਕਈ ਲੋਕ ਕਹਿੰਦੇ ਆ ਕੌਣ ਹੈ ਵਡਭਾਗ ਸਿੰਘ, ਵਡਭਾਗ ਸਿੰਘ ਕਿੱਥੇ ਰਹਿੰਦਾ ਹੈ? ਸਾਧ ਸੰਗਤ ਜੀਓ, ਬਾਬਾ ਵਡਭਾਗ ਸਿੰਘ ਇਹਨਾਂ ਪਿਆਰੀਆਂ ਸੰਗਤਾਂ ਦੇ ਦਿਲਾਂ ਦੇ ਵਿੱਚ ਰਹਿੰਦਾ ਹੈ।
ਸਾਧ ਸੰਗਤ ਜੀ, ਇਹ ਮਹਿਸੂਸ ਕਰਿਆ ਕਰੋ, ਜਦੋਂ ਤੁਸੀਂ ਬਾਬਾ ਜੀ ਨੂੰ ਮੰਨਦੇ ਆ, ਬਾਬਾ ਜੀ ਦਾ ਇੰਨਾ ਧਿਆਨ ਕਰਦੇ ਆ, ਉਹਨਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਆ, ਹਮੇਸ਼ਾ ਉਹਨਾਂ ਨੂੰ ਆਪਣੇ ਦਿਲਾਂ ਵਿੱਚ ਯਾਦ ਕਰਿਆ ਕਰੋ। ਉਹ ਤੁਹਾਡੇ ਨਾਲ ਹੀ ਹਨ। ਬਾਬਾ ਜੀ ਕਿਤੇ ਨਹੀਂ ਗਏ, ਬਾਬਾ ਜੀ ਤੁਹਾਡੇ ਨਾਲ ਹੀ ਰਹਿੰਦੇ ਹਨ। ਰਾਤ ਵੀ, ਰਾਤ ਦੇ ਦੀਵਾਨ ਵਿੱਚ ਵੀ ਇਹੀ ਵਿਸ਼ਾ ਸੀ ਕਿ ਬਾਬਾ ਵਡਭਾਗ ਸਿੰਘ ਜੀ ਦਾ ਨਾਮ ਨੂੰ ਜਿਹੜਾ ਹੈ ਭੂਤਾਂ ਪ੍ਰੇਤਾਂ ਨਾਲ ਜੋੜਿਆ ਜਾ ਰਿਹਾ, ਜੋ ਕਿ ਬਹੁਤ ਹੀ ਗਲਤ ਹੈ। ਬਾਬਾ ਵਡਭਾਗ ਸਿੰਘ ਜੀ ਮਹਾਂਪੁਰਖਾਂ ਨੇ ਵੀ ਸਾਡੇ ਇੱਥੇ ਅਸਥਾਨ ਦੇ ਉੱਤੇ ਰਾਤੀ ਕੀਰਤਨ ਦੀਵਾਨ ਦੇ ਵਿੱਚ ਬਾਬਾ ਜੀ ਦੇ ਜੀਵਨ ਬਾਰੇ ਚਾਨਣਾ ਪਾਇਆ। ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਮਹਾਂਪੁਰਖਾਂ ਦੀ ਜਿਹੜੀ ਹੈਗੀ ਆ ਲਾਈਨ ਵੀ ਇਹੀ ਹੈ ਕਿ ਬਾਬਾ ਜੀ ਨੂੰ, ਬਾਬਾ ਜੀ ਦਾ ਨਾਮ ਕਿੱਦਾਂ ਅਸੀਂ ਉੱਚਾ ਕਰਨਾ, ਬਾਬਾ ਜੀ ਦੇ ਜੀਵਨ ਨੂੰ, ਬਾਬਾ ਜੀ ਦੀਆਂ ਸੰਗਤਾਂ ਨੂੰ ਕਿੱਦਾਂ ਸਮਝਾਉਣਾ ਕਿ ਬਾਬਾ ਜੀ ਕੌਣ ਸਨ। ਕਿਉਂਕਿ ਇੱਥੇ ਵੀ ਤੁਸੀਂ ਦੇਖਦੇ ਹੋਵੋਗੇ ਕਿ ਤਪ ਸਥਾਨ ਹੈ, ਸੰਗਤਾਂ ਇੱਥੇ ਆਉਂਦੀਆਂ ਹਨ, ਨਤਮਸਤਕ ਹੁੰਦੀਆਂ ਹਨ, ਕਈ ਡੇਰੇ ਵਾਲੇ ਕੋਈ ਲੈ ਕੇ ਸੰਗਤਾਂ ਨੂੰ ਨਾਲ ਆਉਂਦੇ ਹਨ, ਪਰ ਉਹ ਬਾਬਾ ਜੀ ਦੇ ਜੀਵਨ ਬਾਰੇ ਸੰਗਤਾਂ ਨੂੰ ਦੱਸਦੇ ਨਹੀਂ। ਸੋ ਸਾਧ ਸੰਗਤ ਜੀ, ਤੁਸੀਂ ਪੜ੍ਹੇ ਲਿਖੇ ਹੋ, ਅੱਜ ਕੱਲ੍ਹ ਦਾ ਯੁੱਗ ਤੁਹਾਨੂੰ ਪਤਾ ਹੈ, ਬਾਬਾ ਜੀ ਦੇ ਜੀਵਨ ਨੂੰ ਪੜ੍ਹਿਆ ਕਰੋ। ਬਹੁਤ ਸਾਰੀਆਂ ਕਿਤਾਬਾਂ ਵੀ ਹਨ, ਗ੍ਰੰਥ ਵੀ ਹਨ, ਜਿਨ੍ਹਾਂ ਜਿਸ ਨਾਲ ਬਾਬਾ ਜੀ ਬਾਰੇ ਦੱਸਿਆ ਗਿਆ ਹੈ। ਮਹਾਂਪੁਰਖਾਂ ਦੇ ਜਿਹੜੇ ਚੈਨਲ ਹੈ ਉਸ ਉੱਤੇ ਵੀ ਬਾਬਾ ਜੀ ਹਰ ਆਪਣੇ ਦੀਵਾਨ ਦੇ ਵਿੱਚ ਬਾਬਾ ਜੀ ਦੇ ਜੀਵਨ ਬਾਰੇ ਸੰਗਤ ਨੂੰ ਚਾਨਣਾ ਪਾਉਂਦੇ ਹਨ ਕਿ ਬਾਬਾ ਜੀ ਕੌਣ ਹਨ ਤੇ ਬਾਬਾ ਜੀ ਅੰਮ੍ਰਿਤਧਾਰੀ ਸਨ। ਬਾਬਾ ਜੀ ਹਮੇਸ਼ਾ ਸਾਨੂੰ ਗੁਰਬਾਣੀ ਨਾਲ ਜੋੜਦੇ ਹਨ, ਨਾ ਕਿ ਸਾਨੂੰ ਇੱਕ ਭੂਤਾਂ ਪ੍ਰੇਤਾਂ ਦੇ ਚੱਕਰਾਂ ਦੇ ਵਿੱਚ ਫਸਾਉਂਦੇ ਹਨ। ਹਾਂ, ਠੀਕ ਹੈ, ਬਖਸ਼ਿਸ਼ ਹੈ, ਜਦੋਂ ਵੀ ਗੁਰਬਾਣੀ ਪੜ੍ਹਦੇ ਹਾਂ, ਗੁਰਬਾਣੀ ਦੇ ਨਾਲ ਜੋ ਵੀ ਪ੍ਰੇਤ ਹੈ ਸਭ ਦੂਰ ਹੋ ਜਾਂਦੇ।